ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Learn Italian with European Punjabi। ਇਸ ਚੈਨਲ ਤੇ ਆਪਾਂ ਅੱਜ ਸਿੱਖਾਂਗੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਸੈਂਟੈਂਸ, ਬਹੁਤ ਛੋਟੇ ਛੋਟੇ ਸੈਂਟੈਂਸ ਮੈਂ ਤੁਹਾਨੂੰ ਸਿਖਾਉਂਗੀ ਵੀ ਵਰਬ ਦੇ ਨਾਲ ਆਪਾਂ ਕਿੱਦਾਂ ਬਣਾਉਣੇ ਆ, ਠੀਕ ਆ। ਕੋਈ ਚੀਜ਼ ਖੋਲਣੀ, ਬੰਦ ਕਰਨੀ, ਲਿਖਣਾ, ਸੋਣਾ, ਖਾਣਾ, ਪੀਣਾ, ਕੰਮ ਕਰਨਾ, ਇਹ ਸਾਰੇ ਦੇ ਆਪਾਂ ਸੈਂਟੈਂਸ ਬਣਾਵਾਂਗੇ, ਠੀਕ ਆ, ਵਰਬਾਂ ਦੇ। ਸੋ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਨ੍ਹਾਂ ਨੇ ਵੀ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਸੋ ਜਿਨ੍ਹਾਂ ਨੇ ਵੀ ਹਾਲੇ ਤੱਕ ਸਾਡੇ ਦੂਸਰੇ ਚੈਨਲ European punjabi 365 ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾ ਕੇ ਸਬਸਕ੍ਰਾਈਬ ਕਰੋ ਤੇ ਮੈਨੂੰ ਸਾਰੇ ਸੋਸ਼ਲ ਮੀਡੀਆ ਇੰਸਟਾਗ੍ਰਾਮ, ਟਿਕਟੋਕ ਤੇ ਫੇਸਬੁੱਕ ਤੇ ਜ਼ਰੂਰ ਫੋਲੋ ਕਰੋ। ਲਿੰਕ ਸਾਰੇ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ ਹੈਗੇ ਆ। ਸੋ ਆਓ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਤੁਸੀਂ ਸਾਰਿਆਂ ਨੇ ਦੋ ਪਾਰਟ ਦੇਖੇ ਹੋਣਗੇ ਪਹਿਲੇ, ਜਿਨ੍ਹਾਂ ਨੇ ਵੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋ ਪਾਰਟ, ਦੋ ਵਰਬਾਂ ਮੈਂ ਤੁਹਾਨੂੰ ਡਿਟੇਲ 'ਚ ਦੱਸੀਆਂ ਸੀਗੀਆਂ। ਤਕਰੀਬਨ ਮੈਂ ਤੁਹਾਨੂੰ 50 ਤੋਂ 60 ਵਰਬਾਂ ਮੈਂ ਤੁਹਾਨੂੰ ਸਿਖਾਈਆਂ ਉਹਦੇ ਵਿੱਚ। ਸੋ ਜਿਨ੍ਹਾਂ ਨੇ ਹਾਲੇ ਤੱਕ ਵਰਬਾਂ ਨਹੀਂ ਸਿੱਖਿਆ, ਪਹਿਲਾਂ ਉਹ ਜਾ ਕੇ ਦੇਖ ਕੇ ਆਓ ਵੀਡੀਓ, ਫਿਰ ਤੁਸੀਂ ਆਹ ਦੇਖ ਸਕਦੇ ਜਾਂ ਫਿਰ ਆਹ ਦੇਖ ਕੇ ਚੱਲ ਜਿਓ ਪੂਰੀ ਵੀਡੀਓ, ਠੀਕ ਹੈ। ਹਾਂਜੀ, ਅੱਜ ਮੈਂ ਉਹਨਾਂ ਚੋਂ ਕੁਝ ਵਰਬਾਂ ਲਈਆਂ ਜਿਹੜੀਆਂ ਮੈਨੂੰ ਇੰਪੋਰਟੈਂਟ ਲੱਗੀਆਂ। ਨੈਕਸਟ ਪਾਰਟ ਦੇ ਵਿੱਚ ਵੀ ਜਿਹੜੇ ਮੇਨ ਹੋਰ ਜ਼ਿਆਦਾ ਇੰਪੋਰਟੈਂਟ ਹੈਗੇ, ਮੈਂ ਉਹ ਵੀ ਲਵਾਂਗੀ। ਸਭ ਤੋਂ ਪਹਿਲੇ ਸਾਡੀ ਵਰਬ ਹੈਗੀ mangiare। Mangiare ਹੁੰਦਾ ਖਾਣਾ, ਇਟਾਲੀਅਨ ਦੇ ਵਿੱਚ ਆਪਾਂ ਕਹਿੰਦੇ ਕੋਈ ਚੀਜ਼ ਖਾਣੀ ਆ, mangiare। ਮੈਂ ਤੁਹਾਨੂੰ ਇਹ ਤਾਂ ਸਿਖਾਤਾ ਸੀ ਵੀ mangiare ਨੂੰ ਕਹਿੰਦੇ ਹੈਗੇ ਆ, ਖਾਣੇ ਨੂੰ ਕਹਿੰਦੇ ਹੈਗੇ mangiare। ਹੁਣ ਮੈਂ ਤੁਹਾਨੂੰ ਇਹ ਵੀ ਕਿਹਾ ਸੀ ਮੈਂ ਤੁਹਾਨੂੰ ਅੱਗੇ ਸੈਂਟੈਂਸ ਬਣਾਉਣੇ ਸਿਖਾਉਂਗੀ। ਆ ਦੇਖੋ, ਮੈਂ ਤੁਹਾਨੂੰ ਦੋ ਦੋ ਸੈਂਟੈਂਸ ਬਣਾਏ ਆ, ਇਹਦੇ ਵਿੱਚ ਦੋ, ਹਰੇਕ ਦੇ ਮੈਂ ਤੁਹਾਨੂੰ ਦੋ ਦੋ ਸੈਂਟੈਂਸ ਬਣਾ ਕੇ ਦੱਸੇ ਆ। ਹੁਣ ਆਓ ਆਪਾਂ ਸੈਂਟੈਂਸ ਬਣਾਉਂਦੇ ਆ। Mangiare ਖਾਣਾ। ਪਹਿਲਾ ਸਾਡਾ ਸੈਂਟੈਂਸ ਹੈਗਾ ਮੈਂ ਪਾਸਤਾ ਖਾਂਦਾ ਹਾਂ ਜਾਂ ਫਿਰ ਮੈਂ ਪਾਸਤਾ ਖਾਂਦੀ ਹਾਂ। ਪਾਸਤਾ ਤੁਸੀਂ ਕੁਝ ਵੀ ਲਾ ਸਕਦੇ, ਮੀਟ, ਪਾਸਤਾ, ਸਪਗੇਟੀ, ਕੁਝ ਵੀ ਲਗਾ, ਰੋਟੀ, ਦਾਲ, ਚੌਲ, ਕੁਝ ਵੀ ਤੁਸੀਂ ਲਾ ਸਕਦੇ ਹੋ ਨਾ। ਵੀ ਮੈਂ ਪਾਸਤਾ ਖਾਂਦਾ ਹਾਂ ਜਾਂ ਫਿਰ ਮੈਂ ਪਾਸਤਾ ਖਾਂਦੀ ਹਾਂ। ਇਟਾਲੀਅਨ ਦੇ ਵਿੱਚ ਆਪਾਂ ਕਿੱਦਾਂ ਸੈਂਟੈਂਸ ਬਣਾਵਾਂਗੇ mangiare ਦਾ? ਖਾਣਾ ਹੋ ਗਿਆ ਨਾ, ਖਾਣਾ mangiare। ਸੋ ਇਹਦੇ ਨਾਲ ਹੀ ਆਪਾਂ ਇਹਦੇ ਨਾਲ ਰਿਲੇਟਡ ਹੀ ਆਪਾਂ ਸੈਂਟੈਂਸ ਬਣਾਉਣੇ ਆ। ਹੁਣ ਆਹ ਹੈਗੀ ਮੇਨ ਦੀ ਵਰਬ ਦੀ ਫਾਰਮ। ਦੇਖਿਓ ਹੁਣ ਆਪਾਂ ਨੂੰ ਚੇਂਜ ਕਿੱਦਾਂ ਕਰਦੇ ਆ। Io, ਮੈਂ, io ਮੈਂ ਆਪਣੀ ਗੱਲ ਕਰ ਰਹੀ ਹਾਂ, ਮੈਂ ਕਰ ਰਹੀ ਹਾਂ ਮੈਂ ਦੀ, ਮੈਂ io mangia, mangiare ਨੂੰ ਕਨਵਰਟ ਕਰਤਾ mangia। Mangia ਹੁੰਦਾ ਵੀ ਮੈਂ ਖਾਂਦੀ ਹਾਂ। ਕੀ ਖਾਂਦੀ ਹਾਂ ਮੈਂ? La pasta, ਵੀ ਮੈਂ ਪਾਸਤਾ ਖਾਂਦੀ ਹਾਂ। Mangiare ਨਹੀਂ ਇੱਥੇ ਵਰਬ ਦੀ ਫਾਰਮ ਲਾਣੀ, ਠੀਕ ਆ। ਮੈਂ ਤੁਹਾਨੂੰ ਦੋ ਵੀਡੀਓ 'ਚ ਬਹੁਤ ਸਿਖਾਇਆ ਹੈ। ਅਗਲਾ ਸੈਂਟੈਂਸ ਹੈਗਾ ਅਸੀਂ ਰੋਟੀ ਖਾਂਦੇ ਹਾਂ। ਪਹਿਲਾਂ ਤਾਂ ਮੈਂ ਕੱਲੀ ਆਪਣੀ ਗੱਲ ਕੀਤੀ ਸੀ, ਹੁਣ ਆ ਗਿਆ ਅਸੀਂ, ਮਤਲਬ ਮੇਰੇ ਨਾਲ ਹੋਰ ਵੀ ਬਹੁਤ ਜਣੇ ਬੈਠੇ ਆ, ਮੈਂ ਕਹਿਣਾ ਹੋਵੇ ਵੀ ਅਸੀਂ ਰੋਟੀ ਖਾਂਦੇ ਹਾਂ। ਕਿੱਦਾਂ ਆਪਾਂ ਸੈਂਟੈਂਸ ਬਣਾਵਾਂਗੇ mangiare ਖਾਣੇ ਦਾ, ਖਾਂਦੇ ਹਾਂ। Noi, noi ਹੁੰਦਾ ਅਸੀਂ। Noi mangiare ਦੀ ਵਰਬ ਦੀ ਫਾਰਮ ਕਨਵਰਟ ਕਰ ਦੇਣੀ mangiamo, mangiamo, mangiamo il pane। Pane ਹੁੰਦੀ ਆ ਰੋਟੀ। Noi mangiamo il pane। ਅਗਲੀ ਸਾਡੀ ਵਰਬ ਦੀ ਫਾਰਮ ਹੈਗੀ dormire, ਸੋਣਾ।
ਸੋ ਆਓ ਆਪਾਂ ਇਹਦਾ ਸੈਂਟੈਂਸ ਬਣਾਉਂਦੇ ਆ। ਕਿੱਦਾਂ ਆਪਾਂ ਦੇਖਾਂਗੇ dormire ਨੂੰ ਆਪਾਂ ਕਿੱਦਾਂ ਕਨਵਰਟ ਕਰਦੇ ਆ। Io, tu, lui, lei, noi, voi, loro ਦੇ ਨਾਲ ਕਿੱਦਾਂ ਆਪਾਂ ਕਨਵਰਟ ਕਰਨਾ। ਉਹ ਜਲਦੀ ਸੌਂਦੇ ਹਨ। ਮੈਂ ਦੀ ਗੱਲ ਹੋ ਗਈ, ਅਸੀਂ ਦੀ ਗੱਲ ਹੋ ਗਈ, ਹੁਣ ਮੈਂ ਗੱਲ ਕਰ ਰਹੀ ਹਾਂ ਉਹਨਾਂ ਦੀ, ਆਪਣੀ ਨਹੀਂ ਗੱਲ ਕਰ ਰਹੀ, ਉਹਦੇ ਵਿੱਚ ਮੈਂ ਨਹੀਂ ਹੈਗੀ, ਮੈਂ ਉਹਨਾਂ ਗਰੁੱਪ ਦੀ ਗੱਲ ਕਰ ਰਹੀ ਹਾਂ ਜਿਹਦੇ ਵਿੱਚ ਬਹੁਤ ਸਾਰੇ ਵਿਅਕਤੀ ਆ, ਉਹਨਾਂ ਦੀ ਵੀ ਉਹ ਜਲਦੀ ਸੌਂਦੇ ਹਨ। ਉਹ ਦੋ ਜਾਣੇ ਵੀ ਹੋ ਸਕਦੇ, ਤਿੰਨ ਜਾਣੇ, 100 ਜਾਣੇ, 50 ਜਾਣੇ ਵੀ ਹੋ ਸਕਦੇ ਆ। ਉਹ loro, ਹਮੇਸ਼ਾ ਉਹਨਾਂ ਲਈ ਕੀ ਯੂਜ਼ ਕਰਨਾ? Loro। ਜਲਦੀ ਜਲਦੀ ਹੁੰਦਾ ਆ presto, dormono ਹੁੰਦਾ ਹੈ ਵੀ ਸੌਂਦੇ। Dormono ਤਾਂ ਲਗਾਇਆ, dormire ਨੂੰ ਕਨਵਰਟ ਕਰਤਾ, ਜਿੱਥੇ loro ਆ ਗਿਆ dormire ਦੀ ਫਾਰਮ ਚੇਂਜ ਹੋ ਜਾਣੀ ਆ dormono ਦੇ ਵਿੱਚ, ਠੀਕ ਆ। Dormire ਨਹੀਂ ਇੱਥੇ ਲੈਣਾ, loro dormire presto ਨਹੀਂ, loro dormono presto। ਅਗਲਾ ਸਾਡਾ ਸੈਂਟੈਂਸ ਹੈਗਾ, ਮੈਂ 8 ਵਜੇ ਸੌਂਦਾ ਹਾਂ। ਹੁਣ ਦੇਖੋ, ਮੈਂ ਤੁਹਾਨੂੰ ਬਾਕੀ ਬਾਹਰਲੇ ਗਰੁੱਪ ਦੀ ਵੀ ਸਿਖਾਤੀ ਇਟਾਲੀਅਨ, ਹੁਣ ਮੈਂ ਤੁਹਾਨੂੰ ਇੱਕ ਸਿੰਗਲ ਪਰਸਨ ਦੀ ਵੀ ਸਿਖਾਉਂਗੀ ਵੀ ਮੈਂ 8 ਵਜੇ ਸੌਂਦਾ ਹਾਂ ਜਾਂ ਫਿਰ ਮੈਂ 8 ਵਜੇ ਸੌਂਦੀ ਹਾਂ। ਇਹ ਸੈਂਟੈਂਸ ਦੇਖਦੇ ਕਿੱਦਾਂ ਬਣਾਵਾਂਗੇ। ਮੈਂ ਹਮੇਸ਼ਾ io ਲੈਣਾ ਜਿੱਥੇ ਆਪਦੀ ਗੱਲ ਹੋਵੇ, io ਮੈਂ, dormo, dormire ਨਹੀਂ ਲਾਉਣਾ, ਵਰਬ ਦੀ ਫਾਰਮ dormo, io dormo। ਤੇ ਤੂੰ ਦੀ ਗੱਲ ਆ ਰਹੀ ਹੈ, tu dormi, okay. Io dormo 8 ore, ਮੈਂ 8 ਘੰਟੇ ਸੌਂਦਾ ਹਾਂ। ਮੈਂ 8 ਵਜੇ ਨਹੀਂ, ਸੌਰੀ, 8 ਘੰਟੇ ਸੌਂਦਾ ਹਾਂ। Io dormo 8 ਕਹਿੰਦੇ 8 ਨੂੰ, ore ਕਹਿੰਦੇ ਆ ਘੰਟਿਆਂ ਨੂੰ। ਮੈਂ 8 ਘੰਟੇ ਸੌਂਦਾ ਹਾਂ ਜਾਂ ਫਿਰ ਮੈਂ 8 ਘੰਟੇ ਸੌਂਦੀ ਹਾਂ। ਅਗਲੀ ਵਰਬ ਦੀ ਫਾਰਮ ਹੈਗੀ lavorare, ਕੰਮ ਕਰਨਾ। ਸਾਰੇ ਆਪਾਂ ਇੱਥੇ ਬਾਹਰ ਦੇ ਮੁਲਕਾਂ ਦੇ ਵਿੱਚ ਕੰਮ ਕਰਨ ਆਏ ਆ, ਸੋ ਮੇਨ ਵਰਬ ਦੀ ਫਾਰਮ ਹੈਗੀ lavorare। ਉਹ ਇੱਕ ਦੁਕਾਨ ਵਿੱਚ ਕੰਮ ਕਰਦੀ ਹੈ ਜਾਂ ਫਿਰ ਉਹ ਇੱਕ ਦੁਕਾਨ ਦੇ ਵਿੱਚ ਕੰਮ ਕਰਦਾ ਹੈ। ਆਪਾਂ ਉਹ ਦੀ ਗੱਲ ਕਰ ਰਹੇ ਹਾਂ ਆਪਾਂ, ਠੀਕ ਆ। Lei lavora, ਇੱਥੇ ਕੁੜੀ ਦੀ ਗੱਲ ਕਰ ਰਹੇ ਹਾਂ, ਕੁੜੀ ਲਈ ਵੀ ਆਪਾਂ ਉਹ ਯੂਜ਼ ਕਰ ਲਈਦਾ ਵੀ ਉਹ ਕੰਮ ਕਰਦੀ ਹੈ, ਠੀਕ ਆ। Lei lavora in un negozio। Lei lavora ਹੁੰਦਾ ਆ ਕੰਮ, lavorare ਹੈਗੀ ਮੇਨ ਵਰਬ ਦੀ ਫਾਰਮ, ਆਪਾਂ ਕਿਉਂਕਿ ਹੀ ਸ਼ੀ ਦੀ ਗੱਲ ਕਰ ਰਹੇ ਹਾਂ, ਠੀਕ ਆ। ਉਹ ਵਰਬ ਦੀ ਫਾਰਮ ਚੇਂਜ ਹੋ ਜਾਣੀ ਆ lavorare ਦੀ lavora, ਠੀਕ ਆ, ਜਾਂ ਫਿਰ lavoro, sorry, lavora। Lei lavora in un negozio, ਇੱਕ ਦੁਕਾਨ, un ਇੱਕ, negozio ਹੁੰਦੀ ਹੈ ਦੁਕਾਨ, ਵੀ ਇੱਕ ਦੁਕਾਨ ਦੇ ਵਿੱਚ ਕੰਮ ਕਰਦੀ ਹੈ। ਅਗਲਾ ਸੈਂਟੈਂਸ ਹੈਗਾ ਆ, ਅਸੀਂ ਹਰ ਰੋਜ਼ ਕੰਮ ਕਰਦੇ ਹਾਂ। ਤੁਸੀਂ ਕਹਿਣਾ ਹੋਵੇ ਭਾਈ ਮੈਂ ਤਾਂ ਹਰ ਰੋਜ਼ ਅਸੀਂ ਸਾਰੇ ਜਣੇ ਕੰਮ ਤੇ ਜਾਂਦੇ ਹਾਂ, ਸਾਨੂੰ ਕੋਈ ਛੁੱਟੀ ਨਹੀਂ ਹੁੰਦੀ। ਤੁਸੀਂ ਇਟਾਲੀਅਨ ਦੇ ਵਿੱਚ ਕਿੱਦਾਂ ਕਹੋਗੇ? ਅਸੀਂ ਹੋ ਗਿਆ ਤਾਂ ਫਿਰ ਕੀ ਲੱਗਣਾ? ਬੋਲੋ, ਕੀ ਲੱਗਣਾ? Noi। Noi ਅਸੀਂ। Lavoro ਨਹੀਂ ਲਾਉਣਾ, noi ਲੱਗ ਗਿਆ। Lavoro ਨੂੰ ਕਨਵਰਟ ਕਰ ਦੋ lavoriamo, amo ਪਿੱਛੇ ਲੱਗ ਜਾਣਾ ਕਿਉਂਕਿ ਇਹ ਆਰੇ ਵਾਲੀ ਵਰਬ ਦੀ ਫਾਰਮ ਆ। Lavoriamo uni Giorno, ਹਰ ਰੋਜ਼। Ogni giorno ਹੁੰਦਾ ਹਰ ਰੋਜ਼। ਅਗਲੀ ਸਾਡੀ ਵਰਬ ਦੀ ਫਾਰਮ ਹੈਗੀ ਆ scrivere, ਲਿਖਣਾ, ਰਾਈਟ ਕਰਨਾ, scrivere। ਇਹਦੇ ਸੈਂਟੈਂਸ ਦੇਖਦੇ ਕਿੱਦਾਂ ਬਣਨਗੇ। ਮੈਂ ਇੱਕ ਕਿਤਾਬ ਲਿਖਦਾ ਹਾਂ। ਮੈਂ, io, ਲਿਖਦਾ ਹਾਂ ਨੂੰ scrivere ਨਹੀਂ ਲਿਖਣਾ, ਲਿਖਦਾ ਹਾਂ scrivo। Io scrivo, tu scrivi, io scrivo, tu scrivi, lui, lei scrive, scrive. Io scrivo un, ਇੱਕ, libro ਹੁੰਦੀ ਆ ਕਿਤਾਬ। ਮੈਂ ਇੱਕ ਕਿਤਾਬ ਲਿਖਦਾ ਹਾਂ, un libro। Io scrivo un libro। ਉਹ ਕਾਪੀ ਤੇ ਲਿਖਦਾ ਹੈ। ਉਹ ਕਾਪੀ ਤੇ ਲਿਖਦਾ ਹੈ। ਕਿਤਾਬ ਨੂੰ ਤਾਂ ਆਪਾਂ ਕਹਿੰਦੇ libro। ਹੁਣ ਕਾਪੀ ਨੂੰ ਦੇਖਦੇ, ਕਾਪੀ ਨੂੰ ਕੀ ਕਹਿੰਦੇ ਆ। ਹੁਣ ਆਪਾਂ ਉਹਦੀ ਗੱਲ ਕਰ ਰਹੇ ਹਾਂ, ਆਪਾਂ lui, lei ਦੀ ਗੱਲ ਕਰਦੇ ਹਾਂ, ਮੁੰਡੇ ਦੀ ਗੱਲ ਕਰਦੇ ਹਾਂ, ਹੀ ਦੀ। Lui scrive, convert ਹੋ ਗਈ ਨਾ ਵਰਬ ਦੀ ਫਾਰਮ। ਦੇਖੋ, ਮੈਂ ਆਪਣੀ ਗੱਲ ਕੀਤੀ ਸੀ ਤਾਂ ਮੈਂ scrivo ਲਾਤਾ। ਹੁਣ lui ਦੀ ਗੱਲ ਕਰ ਰਹੇ ਹਾਂ ਆਪਾਂ, ਇੱਥੇ ਲਾ ਦੇਣਾ scrive। Lui scrive sul, ਕਾਹਦੇ ਤੇ ਲਿਖਦਾ ਆ? Quaderno, quaderno, sorry, quaderno, quaderno। Lui scrive sul quaderno, ਮਤਲਬ ਕਾਪੀ ਤੇ ਲਿਖਦਾ ਹੈ। Aprire, aprire ਹੁੰਦਾ ਖੋਲਣਾ, ਕਿਸੇ ਚੀਜ਼ ਨੂੰ ਓਪਨ ਕਰਨਾ। ਸੋ ਇਹ ਦੇਖਦੇ ਵਰਬ ਦੀ ਫਾਰਮ ਕਿੱਦਾਂ ਆਪਾਂ ਇਹਨਾਂ ਦੇ ਸੈਂਟੈਂਸ ਬਣਾਉਣੇ ਆ। ਉਹ ਦਰਵਾਜ਼ਾ ਖੋਲਦੇ ਹਨ। ਉਹ ਇੱਕ ਬੰਦਾ ਨਹੀਂ ਆ, ਹਨ ਹੈ ਨਾ ਪਿੱਛੇ, ਤਾਂ ਆਪਾਂ ਪੰਜਾਬੀ ਚ ਪੜ੍ਹਿਆ ਨਾ, ਸੈਂਟੈਂਸ ਹੀ ਸਾਡਾ ਬੋਲ ਦਿੰਦਾ ਆ ਭਾਈ ਮੈਂ ਇੱਕ ਜਾਣਾ, ਮੈਂ ਦੋ ਜਾਣੇ, ਮੈਂ 10 ਜਾਣੇ, ਮੈਂ 20 ਜਾਣੇ। ਉਹ ਦਰਵਾਜ਼ਾ ਖੋਲਦੇ ਹਨ। ਜੇ ਇੱਕ ਬੰਦਾ ਹੋਊਗਾ, ਆਪਾਂ ਇਹੀ ਕਹਾਂਗੇ ਭਾਈ ਉਹ ਦਰਵਾਜ਼ਾ ਖੋਲਦਾ ਆ। ਆਪਾਂ ਕਿਹਾ ਉਹ ਦਰਵਾਜ਼ਾ ਖੋਲਦੇ ਹਨ। ਜਿੱਥੇ ਜ਼ਿਆਦਾ ਦੀ ਸੰਖਿਆ ਆ ਗਈ, ਹਮੇਸ਼ਾ ਮੋਹਰੇ loro ਲਾ ਦੇਣਾ ਸੈਂਟੈਂਸ ਦੇ। Loro। ਖੋਲਣ ਨੂੰ ਕੀ ਕਹਿੰਦੇ ਆ? ਵਰਬ ਦੀ ਫਾਰਮ aprire। ਆਪਾਂ aprire ਸਿੱਧਾ ਨਹੀਂ ਲਾਉਣਾ, loro ਦੇ ਨਾਲ ਕੀ ਲੈਣਾ? Aprono la porta, ਦਰਵਾਜ਼ਾ। Loro aprono la porta। ਮੈਂ 8 ਵਜੇ ਦੁਕਾਨ ਖੋਲਦਾ ਹਾਂ ਜਾਂ ਫਿਰ ਮੈਂ 8 ਵਜੇ ਦੁਕਾਨ ਖੋਲਦੀ ਹਾਂ। ਸੈਂਟੈਂਸ ਕਿੱਦਾਂ ਬਣਨਾ? Io, ਮੈਂ, apro, io apro, tu apri, il negozio, ਦਰਵਾਜ਼ਾ, alle, sorry, negozio ਦੁਕਾਨ, alle 8 ਹੁੰਦਾ 8 ਵਜੇ। Io apro il negozio alle 8।
ਹਾਲੇ ਤੱਕ ਜੇ ਤੁਸੀਂ ਵੀਡੀਓ ਲਾਈਕ ਨਹੀਂ ਕੀਤੀ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਹੈਗੀ ਆ। ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਪਲੀਜ਼, ਵੀਡੀਓ ਸ਼ੇਅਰ ਨਹੀਂ ਕਰਦੇ ਹੈਗੇ। Chiudere ਬੰਦ ਕਰਨਾ, ਕਲੋਜ਼ ਕਰਨਾ, chiudere ਬੰਦ ਕਰਨਾ। ਮੈਂ ਖਿੜਕੀ ਬੰਦ ਕਰਦਾ ਹਾਂ, ਮੈਂ ਗੱਡੀ ਬੰਦ ਕਰਦਾ ਹਾਂ, ਮੈਂ ਦਰਵਾਜ਼ਾ ਬੰਦ ਕਰਦਾ ਹਾਂ, ਠੀਕ ਆ, ਕੁਛ ਵੀ। Io, ਮੈਂ ਆਪਣੀ ਗੱਲ ਕਰ ਰਹੀ ਹਾਂ, ਤੁਸੀਂ ਆਪਣੀ ਗੱਲ ਕਰ ਰਹੇ ਹੋ, ਤਾਂ io ਲਗਾਣਾ। ਬੰਦ ਕਰਨ ਨੂੰ ਕੀ ਕਹਿੰਦੇ? Chiudo, ਕਿਉਂਕਿ ਇੱਥੇ chiudo ਤਾਂ ਆ ਗਿਆ, ਇੱਥੇ chiudere ਤਾਂ ਨਹੀਂ ਆਇਆ, ਕਿਉਂਕਿ ਮੈਂ ਇੱਥੇ ਆਪਣੀ ਗੱਲ ਕਰ ਰਹੀ ਹਾਂ। Chiudere ਬਾਰੇ ਉਹ ਚੇਂਜ ਹੋ ਜਾਣੀ ਆ। Io chiudo, tu chiudi, io chiudo la finestra। Finestra ਹੁੰਦੀ ਹੈ ਖਿੜਕੀ, ਵਿੰਡੋ। Io chiudo la finestra। ਅੱਗੇ ਹੈਗਾ, ਮੈਂ ਮੈਸੇਜ ਦਾ ਜਵਾਬ ਦਿੰਦਾ ਹਾਂ। ਵੀ ਤੁਹਾਡੇ ਕੋਲ ਮੈਸੇਜ ਆਇਆ, ਤੁਸੀਂ ਕਹਿਣਾ ਹੋਵੇ ਭਾਈ ਮੈਂ ਮੈਸੇਜ ਦਾ ਜਵਾਬ ਦਿੰਦਾ ਹਾਂ, ਤੁਸੀਂ ਉਹਨੂੰ ਕਿੱਦਾਂ ਰਿਸਪੌਂਸ ਕਰੋਗੇ? ਦੇਖੋ, ਮੈਂ, io, ਜਵਾਬ ਦੇਣਾ, ਰਿਸਪੌਂਸ ਕਰਨਾ, ਉਹਨੂੰ ਕਹਿੰਦੇ ਹੈਗੇ rispondo al messaggio। ਇਹ ਹੋਰ ਲਿਖ ਹੋ ਗਈ, ਸੌਰੀ, ਮੈਂ ਤਾਂ ਵਰਬ ਦੀ ਫਾਰਮ ਤਾਂ ਹੋਰ ਲਿਖ ਹੋ ਗਈ। ਚਲੋ ਕੋਈ ਗੱਲ ਨਹੀਂ, ਇਹ ਵੀ ਦੇਖ ਲਓ। ਇਹ ਮੈਂ ਬਣਾਈ ਹੈਗੀ ਆ ਵਰਬ ਦੀ ਫਾਰਮ rispondere ਦੀ। Rispondere ਜਵਾਬ ਦੇਣਾ, ਉਹਦੀ ਇਹ ਸੈਂਟੈਂਸ ਮੈਂ ਇੱਥੇ ਲਿਖਤਾ, rispondere ਜਵਾਬ ਦੇਣਾ, ਵੀ ਮੈਂ ਜਵਾਬ ਦੇ ਰਿਹਾ ਹਾਂ। Rispondere ਜਿਹੜੀ ਵਰਬ ਦੀ ਫਾਰਮ ਆ, ਉਹ ਚੇਂਜ ਹੋ ਜਾਣੀ ਆ rispondo ਚ। Io, ਕਿਉਂਕਿ ਇੱਥੇ ਮੈਂ ਲੱਗਿਆ ਆ, ਇੱਕ ਪਰਸਨ ਆ ਮੈਂ। Io rispondo al messaggio ਹੁੰਦਾ ਮੈਸੇਜ, ਵੀ ਮੈਂ ਮੈਸੇਜ ਦਾ ਜਵਾਬ ਦੇ ਰਿਹਾ ਹਾਂ। ਸੋ ਇਹ ਸੀਗੀ ਅੱਜ ਦੀ ਵੀਡੀਓ। ਅੱਜ ਆਪਾਂ ਸਿੱਖੇ ਹੈਗੇ ਮੋਸਟ ਇੰਪੋਰਟੈਂਟ ਛੋਟੇ ਛੋਟੇ ਸੈਂਟੈਂਸ ਵਿਦ verbi। ਸੋ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।